ਸੋ ਹੁਣ ਅਸੀਂ ਬਾਬਾ ਗੁੱਜਰ ਰਾਮ ਜੀ, ਸੋ ਉਹਨਾਂ ਦੇ ਵੰਸ਼ਜ ਬਾਬਾ ਕਰਨ ਸਿੰਘ ਜੀ ਕੋਲ ਬੈਠੇ ਹਾਂ, ਜਿਨ੍ਹਾਂ ਨੇ ਸਾਨੂੰ ਸੰਨ ਦੇ ਦਰਸ਼ਨ ਕਰਵਾਏ। ਸੋ ਇਹਨਾਂ ਨੇ ਦੱਸਿਆ ਕਿ ਇੱਥੇ
ਘੋੜੇ ਦੀ ਜਿਹਦੇ ਵਿੱਚ ਪੈਰ ਧਰਾਇਆ, ਦੇ ਵਿੱਚ ਪੈਰ ਹੈਗੀ ਹੈ।
ਹਾਂਜੀ ਹਾਂਜੀ।
ਤੇ ਇੱਥੇ ਹਫ਼ਤਾ ਰਹੇ ਹੈ ਤੇ ਪਿੰਡ ਨੂੰ ਬਹੁਤ ਬਖਸ਼ ਬਖਸ਼ੀ ਜਿੰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖਿਆਲੇ ਦੇ ਵਿੱਚ, ਜਿਹੜਾ ਮਾਨਸਾ ਤੋਂ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਅੱਜ ਮੇਰੇ ਨਾਲ ਵਿਸ਼ਾਲ ਸਿੰਘ ਤੇ ਅਰਮਾਨ, ਇਹ ਮੇਰੇ ਨਾਲ ਆਏ ਨੇ ਜੀ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੇਂ ਪਾਤਸ਼ਾਹ ਆਏ ਸੀ, ਉਹਨਾਂ ਨੇ ਆਪਣੇ ਚਰਨ ਪਾਏ ਸੀ। ਸੋ ਆਪਾਂ ਦਿਖਾਉਣਾ ਤੁਹਾਨੂੰ ਇਸ ਗੁਰੂ ਘਰ ਦਾ ਇਤਿਹਾਸ। ਇੱਥੇ ਤਿੰਨ ਗੁਰਦੁਆਰੇ ਨੇ, ਗੁਰਦੁਆਰਾ ਗੁਰੂਸਰ ਸਾਹਿਬ, ਗੁਰਦੁਆਰਾ ਬੇਰੀ ਸਾਹਿਬ, ਗੁਰਦੁਆਰਾ ਤੀਰਥਸਰ ਸਾਹਿਬ। ਸੋ ਚੰਗੀ ਤਰ੍ਹਾਂ ਵੀਡੀਓ ਨੂੰ ਦੇਖਦੇ ਰਹੋ। ਸੋ ਆਪਾਂ ਅੱਡੋ ਅੱਡ ਬਲੌਗ ਬਣਾਵਾਂਗੇ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮਾੜੀਆਂ ਚੀਜ਼ਾਂ ਤਾਂ ਹਰੇਕ ਸ਼ੇਅਰ ਕਰਦਾ ਰਹਿੰਦਾ। ਅਸੀਂ ਟਾਈਮ ਤੋਂ ਟਾਈਮ ਕੱਢ ਕੇ ਇਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਵੀ ਆਪਣਾ ਸਿੱਖ ਇਤਿਹਾਸ ਹੈਗਾ, ਸੋ ਆਪਾਂ ਉਹਨੂੰ ਦਿਖਾ ਸਕੀਏ। ਸੋ ਸਾਡਾ ਸਪੋਰਟ ਕਰਿਆ ਕਰੋ ਤਾਂ ਕਿ ਸਾਨੂੰ ਉਤਸ਼ਾਹ ਮਿਲੇ, ਅਸੀਂ ਅੱਗੇ ਵੀ ਹੋਰ ਜਾ ਸਕੀਏ। ਜੇ ਤੁਹਾਡੇ ਨੇੜੇ ਤੇੜੇ ਸਿੱਖ ਧਰਮ ਨਾਲ ਸੰਬੰਧਿਤ ਕੋਈ ਵੀ ਗੁਰਦੁਆਰਾ ਜਾਂ ਕੋਈ ਵੀ ਨਿਸ਼ਾਨੀ ਆ, ਉਹਦੇ ਬਾਰੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਤਾਂ ਉੱਥੇ ਅਸੀਂ ਜਾ ਕੇ ਬਲੌਗ ਬਣਾ ਸਕੀਏ ਜੀ। ਵੀਡੀਓ ਨੂੰ ਦੇਖਦੇ ਰਹੋ। ਸੋ ਸੰਗਤ ਜੀ, ਇਤਿਹਾਸ ਦੇ ਮੁਤਾਬਕ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਪ੍ਰਚਾਰ ਯਾਤਰਾ ਦੌਰਾਨ ਇੱਥੇ ਆਏ, ਇੱਥੇ ਆ ਕੇ ਆਪਣੇ ਘੋੜੇ ਖੋਲ੍ਹੇ। ਇੱਥੇ ਨਾਲ ਛਪਰੀ ਹੁੰਦੀ ਸੀ ਗੁਰਦੁਆਰਾ ਸਾਹਿਬ ਦੇ ਨਾਲ, ਜਿਹੜਾ ਕਿ ਹੁਣ ਢਾਬ ਦਾ ਰੂਪ ਧਾਰਨ ਕਰ ਚੁੱਕੀ ਆ। ਉਹ ਗੱਲ ਵੱਖਰੀ ਆ, ਪਾਣੀ ਹੁਣ ਉਨਾ ਸਾਫ਼ ਨਹੀਂ ਰਿਹਾ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ, ਆ ਕੇ ਉਹਨਾਂ ਨੇ ਘੋੜੇ ਖੋਲ੍ਹੇ, ਘੋੜਿਆਂ ਨੂੰ ਪਾਣੀ ਪਿਆ, ਸੱਤ ਦਿਨ ਇੱਥੇ ਰਹੇ ਵੀ। ਸੱਤ ਦਿਨ ਰਹਿ ਕੇ ਇੱਥੇ ਪ੍ਰਚਾਰ ਕੀਤਾ। ਗੁਰਦੁਆਰਾ ਗੁਰੂਸਰ ਸਾਹਿਬ ਦੇ ਵਿੱਚ ਅਸੀਂ ਇਸ ਟਾਈਮ ਖੜ੍ਹੇ ਹਾਂ ਜੀ। ਸੋ ਦੇਖ ਲਓ ਜੀ, ਦੱਸਣ ਦੇ ਵਿੱਚ ਆਇਆ ਕਿ ਇਹ ਜਿਹੜੀ ਬਿਲਡਿੰਗ ਆ ਡੇਢ ਦੋ ਸੌ ਸਾਲ ਪੁਰਾਣੀ ਆ। ਸੋ ਇੱਥੇ ਬਾਬਾ ਰਣਜੀਤ ਸਿੰਘ ਜੀ ਸੇਵਾ ਕਰ ਰਹੇ ਨੇ ਜੀ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਦੀ ਯਾਦ ਵਿੱਚ ਇੱਕ ਬੋਰਡ ਵੀ ਲਗਾ ਕੇ ਗਏ ਸੀ, ਜਿਹੜਾ ਕਿ ਹੁਣ ਖੁਰ ਮਿੱਟੀ ਖੁਰਨ ਦੇ ਨਾਲ ਗਿਰ ਗਿਆ। ਇੱਥੇ ਯਾਦਗਾਰ ਵੀ ਲਗਾਈ ਸੀ। ਸੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਾਉਣੇ ਆ, ਤੁਸੀਂ ਇੱਕ ਵਾਰੀ ਉੱਪਰ ਦੇਖੋ ਜੀ। ਹਾਂਜੀ ਸੰਗਤ ਜੀ, ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ ਪਿੰਡ ਖਿਆਲਾ। ਕਰੋ ਜੀ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ।
ਸੋ ਜਿਹੜੀ ਇਹ ਇਮਾਰਤ ਆ ਜੀ, ਡੇਢ ਦੋ ਸੌ ਸਾਲ ਪੁਰਾਣੀ ਹੈ ਜੀ, ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਦੀ। ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਪੁਰਾਤਨ ਨਗਾਰਾ ਸਾਹਿਬ। ਦੇਖੋ, ਇਹ ਅੱਜ ਕੱਲ੍ਹ ਜਿਹੜੇ ਸਟੈਂਡ ਨੇ ਲੋਹੇ ਦੇ ਨੇ, ਲੱਕੜ ਦਾ ਕਿਸੇ ਮਿਸਤਰੀ ਨੇ ਬਣਾਇਆ ਹੋਇਆ, ਜਿਵੇਂ ਕਿ ਦੇਸੇ ਨਾਲ ਘੜਿਆ ਹੁੰਦਾ। ਦੇਖੋ, ਇਹ ਵੀ ਪਿੰਡ ਖਿਆਲੇ ਦੇ ਵਿੱਚ ਇਹ ਸਾਂਭਿਆ ਹੋਇਆ ਨਗਾਰਾ। ਦੇਖੋ ਜੀ ਪੁਰਾਤਨ, ਅੱਜ ਕੱਲ੍ਹ ਦੇ ਨਗਾਰੇ ਇਦਾਂ ਦੇ ਨਹੀਂ ਨੇ। ਸੋ ਇੱਥੋਂ ਦੇਖੋ ਸਿੱਧ ਹੁੰਦਾ ਕਿ ਬਹੁਤ ਪੁਰਾਤਨ ਨਗਾਰਾ ਜੀ ਇਹ। ਦਰਸ਼ਨ ਕਰੋ ਜੀ। ਹਾਂਜੀ ਸੰਗਤ ਜੀ, ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਹੁਣ ਦਰਸ਼ਨ ਕਰਵਾ ਰਹੇ ਹਾਂ ਕਿ ਸੰਗਤ ਦੇ ਦੱਸਣ ਮੁਤਾਬਕ ਇਹ ਜਿਹੜੀ ਇਮਾਰਤ ਆ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਆ। ਤੁਸੀਂ ਦਰਸ਼ਨ ਕਰੋ। ਆ ਦੇਖੋ ਜੀ ਪੁਰਾਤਨ ਸਾਰੀਆਂ ਚੀਜ਼ਾਂ, ਆਹ ਫੀਟਿੰਗ ਵੀ ਜਿਹੜੀ ਆ, ਆ ਦੇਖੋ ਪੁਰਾਣੇ ਟਾਈਪ ਦੀ ਆ ਜਿਹੜੀ। ਆ ਦੇਖੋ, ਆਹ ਕਿੱਲ ਲੱਗੀ ਹੁੰਦੀ ਸੀ ਪਹਿਲਾਂ। ਸੋ ਅੱਜ ਕੱਲ੍ਹ ਜਿਹੜੇ ਬੱਚੇ, ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਨਹੀਂ ਪਤਾ। ਆਹ ਜਿਹੜੇ ਬਾਰ ਨੇ ਦੇਖੋ, ਆਹ ਚੂਲਾਂ ਵਾਲੇ ਨੇ, ਪਹਿਲਾਂ ਲੱਗੇ ਹੁੰਦੇ ਸੀਗੇ। ਸੋ ਹੁਣ ਤਾਂ ਇਹ ਬਾਰ ਚੇਂਜ ਹੋ ਗਏ ਆ। ਪਹਿਲਾਂ ਚੂਲਾਂ ਆਹ ਜਗ੍ਹਾ ਛੱਡੀ ਹੋਈ। ਜਿਹੜੇ ਉੱਪਰ ਗਾਡਰ ਨੇ, ਆ ਦੇਖੋ ਢਾਈ ਫੁੱਟ ਦੀ ਜਿਹੜੀ ਡਾਟ ਛੱਡੀ ਹੋਈ ਆ, ਗਾਡਰ ਲੱਗੇ ਹੋਏ ਨੇ, ਵੱਡਾ ਗਾਡਰ। ਤੁਹਾਨੂੰ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਇਹ ਤੋਂ ਸਿੱਧ ਹੁੰਦਾ ਕਿ ਇਹ ਜਿਹੜੀ ਇਮਾਰਤ ਆ, ਇਹ ਵੀ ਬਹੁਤ ਪੁਰਾਤਨ ਇਮਾਰਤ ਆ ਜੀ। ਸੋ ਇਹ ਤੁਸੀਂ ਦਰਸ਼ਨ ਕਰ ਸਕਦੇ ਆ ਕੇ ਪਿੰਡ ਖਿਆਲੇ ਦੇ ਵਿੱਚ ਗੁਰਦੁਆਰਾ ਗੁਰੂਸਰ ਸਾਹਿਬ ਬਣਿਆ ਹੋਇਆ ਬੇਰੀ ਸਾਹਿਬ ਦੇ ਨਾਲ ਹੀ। ਸੋ ਉਸ ਤੋਂ ਬਾਅਦ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ, ਤੇ ਦਰਸ਼ਨ ਕਰੋ ਜੀ। ਸੰਗਤ ਜੀ, ਹੁਣ ਅਸੀਂ ਖੜੇ ਹਾਂ ਗੁਰਦੁਆਰਾ ਗੁਰੂਸਰ ਸਾਹਿਬ ਦੀ ਛੱਤ ਉੱਪਰ। ਸੋ ਦੇਖੋ ਤੁਸੀਂ ਚਾਰੇ ਪਾਸੇ ਜਿਹੜੇ ਪੁਰਾਤਨ ਇਮਾਰਤ ਬਣੀ ਹੋਈ ਆ। ਇਧਰਲੇ ਪਾਸੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆ ਕੇ ਆਪਣੇ ਘੋੜੇ ਖੋਲ੍ਹੇ ਸੀ। ਸੋ ਹੁਣ ਉਹ ਜਿਹੜਾ ਉਹ ਗੱਲ ਵੱਖਰੀ ਆ, ਪਾਣੀ ਨਹੀਂ ਸਾਫ਼ ਰਿਹਾ। ਇੱਥੇ ਕਿ ਪਾਣੀ ਵੀ ਪੀਤਾ ਘੋੜਿਆਂ ਨੇ, ਸੱਤ ਦਿਨ ਰਹੇ। ਸੋ ਨਾਲ ਹੀ ਇੱਧਰ ਗੁਰਦੁਆਰਾ ਬੇਰੀਸਰ ਸਾਹਿਬ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਦਰਸ਼ਨ ਕਰੋ ਜੀ ਗੁਰਦੁਆਰਾ ਗੁਰੂਸਰ ਸਾਹਿਬ ਦੇ, ਪਿੰਡ ਖਿਆਲੇ ਦੇ ਵਿੱਚ ਸਥਿਤ ਹੈ ਜੀ।
ਸੋ ਸੰਗਤ ਜੀ, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਬੇਰੀਸਰ ਸਾਹਿਬ ਦੇ ਵਿੱਚ। ਸੋ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੇਰੀ ਦੇ ਨਾਲ ਆਪਣਾ ਘੋੜਾ ਬੰਨਿਆ। ਸੋ ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਣੇ ਦਰਬਾਰ ਸਾਹਿਬ ਦੇ ਤੇ ਇਸ ਗੁਰਦੁਆਰਾ ਤੁਹਾਨੂੰ ਇਤਿਹਾਸ ਦੱਸਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ। ਕਰੋ ਜੀ ਦਰਸ਼ਨ ਗੁਰਦੁਆਰਾ ਬੇਰੀਸਰ ਸਾਹਿਬ ਦੇ। ਦੇਖੋ ਜੀ, ਬਹੁਤ ਹੀ ਸੋਹਣੀ ਇਮਾਰਤ ਬਣਾਈ ਜੀ ਪਿੰਡ ਦੀ ਸੰਗਤ ਨੇ। ਸੋ ਦੇਖੋ ਜਿਹੜੀ ਇਹ ਛੱਤ ਬਣੀ ਹੋਈ ਆ, ਖੰਡਾ, ਇਹ ਅਸੀਂ ਪਹਿਲੀ ਵਾਰ ਦੇਖਿਆ। ਬਹੁਤ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕੀਤੇ ਨੇ, ਪਰ ਜਿਹੜਾ ਇਹ ਖੰਡਾ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਗਿਆ ਜੀ। ਲਾਈਟਾਂ ਚੱਲ ਰਹੀਆਂ ਨੇ ਵਿੱਚ। ਜੇਕਰ ਕਿਸੇ ਨੇ ਹੋਰ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਉਣਾ ਤਾਂ ਇਸ ਤਰ੍ਹਾਂ ਹੀ ਕੰਮ ਕਰਵਾ ਸਕਦਾ। ਸੋ ਸਾਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ ਜੀ। ਸੰਗਤ ਜੀ, ਕਰੋ ਦਰਸ਼ਨ ਉਸ ਬੇਰੀ ਸਾਹਿਬ ਦੇ, ਜਿਸ ਨਾਲ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਆ ਕੇ ਘੋੜਾ ਬੰਨਿਆ, ਵਿਸ਼ਰਾਮ ਕੀਤਾ। ਦੇਖੋ, ਬਹੁਤ ਹੀ ਵੱਡਾ ਵਿਰਸ ਬਣਿਆ ਪਿਆ। ਇਹ ਚਾਰ ਸਾਲ ਪੁਰਾਣੀ ਬੇਰੀ ਹੈ ਜੀ। ਇਤਿਹਾਸ ਦੇ ਦੱਸਣ ਮੁਤਾਬਕ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆ ਕੇ ਆਪਣਾ ਘੋੜਾ ਬੰਨਿਆ ਤੇ ਪੰਡਤ ਗੁੱਜਰ ਰਾਮ ਜੀ ਦੇ ਹੱਥੋਂ ਦੁੱਧ ਛਕਿਆ। ਸੋ ਦਰਸ਼ਨ ਕਰਾਉਣੇ ਤੁਹਾਨੂੰ, ਬਹੁਤ ਹੀ ਸੋਹਣਾ ਥੜਾ ਸਾਹਿਬ ਬਣਾਇਆ ਹੋਇਆ ਸੰਗਤ ਵੱਲੋਂ। ਸੋ ਇੱਥੇ ਸੰਗਤਾਂ ਦੀਆਂ ਆਸਾਂ ਮਨਸਾਂ ਪੂਰੀਆਂ ਹੁੰਦੀਆਂ ਹਨ। ਪਿੰਡ ਦੇ ਦੱਸਣ ਵਾਲੇ ਮੁਤਾਬਕ ਇੱਥੇ ਪ੍ਰਤੱਖ ਕਲਾ ਵਰਤਦੀ ਆ। ਜੋ ਵੀ ਆ ਕੇ ਸੱਚੇ ਮਨ ਨਾਲ ਸੁੱਖਣਾ ਸੁੱਖਦਾ, ਉਹਦੀ ਸੁੱਖ ਪੂਰੀ ਹੁੰਦੀ ਆ। ਪੁੱਤਾਂ ਦੀਆਂ ਦਾਤਾਂ ਵੀ ਬਹੁਤ ਇੱਥੇ ਜ਼ਿਆਦਾ ਪੂਰੀਆਂ ਹੁੰਦੀਆਂ ਹਨ। ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਮੱਥਾ ਟੇਕਦੀ ਹੈ ਜੀ। ਸੋ ਸੰਗਤ ਜੀ, ਇਤਿਹਾਸ ਦੇ ਮੁਤਾਬਕ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਪ੍ਰਚਾਰ ਯਾਤਰਾ ਦੌਰਾਨ ਪਿੰਡ ਖਿਆਲੇ ਦੇ ਵਿੱਚ ਪਹੁੰਚੇ, ਸੋ ਇਸ ਬੇਰੀ ਸਾਹਿਬ ਨਾਲ ਆ ਕੇ ਆਪਣਾ ਘੋੜਾ ਬੰਨਿਆ, ਵਿਸ਼ਰਾਮ ਕੀਤਾ। ਸੋ ਇਸ ਪਿੰਡ ਦੇ ਪੰਡਤ ਗੁੱਜਰ ਰਾਮ ਜੀ ਉਹਨਾਂ ਦੇ ਪਾਸ ਆਏ। ਸੋ ਉਹਨਾਂ ਨੂੰ ਦੁੱਧ ਛਕਾਉਂਦੇ ਹੁੰਦੇ ਸੀ। ਸੋ ਉਹਨਾਂ ਦੇ ਮਿੱਤਰ ਵੀ ਸਨ ਮੱਕਾ ਜੀ, ਸੋ ਉਹਨਾਂ ਨੂੰ ਵੀ ਨਾਲ ਲੈ ਕੇ ਆਏ।
ਪੰਡਤ ਗੁੱਜਰ ਰਾਮ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਜੋ ਮੇਰੇ ਜਜਮਾਨ ਮਿੱਤਰ ਮੱਕਾ ਜੀ, ਉਹਨਾਂ ਦੇ ਪੁੱਤਰ ਦੀ ਔਲਾਦ ਨਹੀਂ ਹੈਗੀ, ਸੋ ਪੁੱਤਰ ਦੀ ਦਾਤ ਬਖਸ਼ੀ ਜਾਵੇ। ਗੁਰੂ ਮਹਾਰਾਜ ਜੀ ਨੇ ਕਿਹਾ ਕਿ ਕੋਈ ਨਹੀਂ ਗੁੱਜਰ ਰਾਮ ਜੀ, ਸੋ ਇੱਕ ਪੁੱਤਰ ਨਹੀਂ, ਮੱਕਾ ਜੀ ਦੇ ਘਰ ਚਾਰ ਚਾਰ ਪੁੱਤਰ ਹੋਣਗੇ, ਸੋ ਇੱਕ ਧੀ ਵੀ ਹੋਵੇਗੀ। ਸੋ ਜਿਹੜੇ ਮੱਕਾ ਜੀ ਸਨ ਉਹ ਨੰਬਰਦਾਰ ਸਨ, ਸੋ ਨਾਲ ਇੱਕ ਬੇਨਤੀ ਕੀਤੀ ਕਿ ਚਾਰੇ ਨੰਬਰਦਾਰ ਹੋਣਗੇ। ਤੋ ਦੇਖੋ ਤੁਸੀਂ, ਇਹ ਵੱਖਰੀ ਜਿਹੀ ਗੱਲ ਆ ਗਈ, ਇੱਕ ਪਿੰਡ ਦੇ ਵਿੱਚ ਇੱਕ ਨੰਬਰਦਾਰ ਹੁੰਦਾ ਕਿ ਚਾਰਾਂ ਨੂੰ ਨੰਬਰਦਾਰੀ ਮਿਲੇਗੀ। ਉਸੇ ਤਰ੍ਹਾਂ ਹੀ ਹੋਇਆ, ਗੁਰੂ ਮਹਾਰਾਜ ਦੀ ਪ੍ਰਤੱਖ ਕਲਾ ਵਰਤੀ। ਸੋ ਮੱਕਾ ਜੀ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ, ਇੱਕ ਧੀ ਨੇ ਵੀ ਜਨਮ ਲਿਆ, ਸੋ ਚਾਰਾਂ ਨੂੰ ਨੰਬਰਦਾਰੀ ਮਿਲੀ। ਸੋ ਪਹਿਲਾ ਪਿੰਡ ਖਿਆਲਾ ਮੱਕਾ ਪੱਤੀ, ਇੱਥੇ ਨੰਬਰਦਾਰ ਲੱਗੇ। ਦੂਸਰੇ ਪਿੰਡ ਨਥੇਹਾ ਜਿਹੜਾ ਬਠਿੰਡੇ ਦੇ ਵਿੱਚ ਪੈਂਦਾ ਗਾ, ਤਲਵੰਡੀ ਸਾਬੋ ਦੇ ਕੋਲ, ਉੱਥੇ ਨੰਬਰਦਾਰੀ ਮਿਲੀ। ਤੀਸਰਾ ਹਰਿਆਣੇ ਦੇ ਵਿੱਚ ਕਾਲਿਆਂ ਵਾਲੀ ਕੋਲ ਧਨਪੁਰਾ ਪੈਂਦਾ, ਉੱਥੇ ਵੀ ਨੰਬਰਦਾਰੀ ਮਿਲੀ। ਚੌਥਾ ਮੁਕਤਸਰ, ਮੱਕਾ ਪੱਤੀ ਮੁਕਤਸਰ, ਉੱਥੇ ਵੀ ਗੁਰੂ ਮਹਾਰਾਜ ਜੀ ਦੇ ਬਚਨ ਅਟੱਲ ਹੋਏ, ਚਾਰਾਂ ਨੂੰ ਨੰਬਰਦਾਰੀ ਮਿਲੀ, ਪੁੱਤਰਾਂ ਦੀ ਦਾਤ ਬਖਸ਼ੀ। ਸੋ ਇਸੇ ਤਰ੍ਹਾਂ ਅੱਜ ਵੀ ਇੱਥੇ ਪ੍ਰਤੱਖ ਕਲਾ ਵਰਤਦੀ ਹੈ, ਜੋ ਸੱਚੇ ਮਨ ਨਾਲ ਆਉਂਦਾ ਪੁੱਤਰਾਂ ਦੀ ਦਾਤ ਮਿਲਦੀ ਹੈ ਜੀ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਸੋ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਹੋਰ ਵੀ ਅਸੀਂ ਇਮਾਰਤ ਦੇ ਦਰਸ਼ਨ ਕਰਵਾਉਣੇ ਆ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਬੇਰੀਸਰ ਸਾਹਿਬ ਦੇ। ਇਮਾਰਤ ਬਹੁਤ ਹੀ ਸੋਹਣੀ ਬਣਾਈ ਗਈ ਹੈ ਜੀ। ਸੋ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਵਾਈ, ਹੁਣ ਬਾਹਰੋਂ ਦੇਖੋ ਜੀ, ਦਿਖਾਉਣੇ ਆ ਤੁਹਾਨੂੰ ਗੁਰਦੁਆਰੇ ਦੀ ਪੂਰੀ ਇਮਾਰਤ। ਹਾਂਜੀ ਸੰਗਤ ਜੀ, ਅਸੀਂ ਅੱਜ ਪਹੁੰਚੇ ਹਾਂ ਜੀ ਹੁਣ ਪੰਡਤ ਗੁੱਜਰ ਰਾਮ ਜੀ ਉਹਨਾਂ ਦੇ ਵੰਸ਼ਜ ਦੇ ਘਰ। ਸੋ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਰ ਦਿੱਤਾ ਸੀ ਕਿ ਛੰਨੇ ਨੂੰ ਆਮ ਬਰਤਨਾਂ ਵਾਂਗ ਨਹੀਂ ਵਰਤਣਾ, ਤੁਹਾਡੇ ਘਰ ਅਪਾਰ ਕਿਰਪਾ ਹੁੰਦੀ ਰਹੇਗੀ। ਸੋ ਕਰੋ ਦਰਸ਼ਨ ਉਹ ਛੰਨੇ ਦੇ ਜਿਸ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦੁੱਧ ਛਕਿਆ ਜੀ। ਸੋ ਹੁਣ ਅਸੀਂ ਬਾਬਾ ਗੁੱਜਰ ਰਾਮ ਜੀ, ਸੋ ਉਹਨਾਂ ਦੇ ਵੰਸ਼ਜ ਬਾਬਾ ਕਰਨ ਸਿੰਘ ਜੀ ਕੋਲ ਬੈਠੇ ਹਾਂ, ਜਿਨ੍ਹਾਂ ਨੇ ਸਾਨੂੰ ਛੰਨੇ ਦੇ ਦਰਸ਼ਨ ਕਰਵਾਏ। ਸੋ ਇਹਨਾਂ ਨੇ ਦੱਸਿਆ ਕਿ ਇੱਥੇ
ਹਾਂਜੀ, ਘੋੜੇ ਦੀ ਜੀ ਇਹਦੇ ਵਿੱਚ ਪੈਰ ਧਰਾਇਆ, ਇਹਦੇ ਵਿੱਚ ਪੈੜ ਹੈਗੀ ਹੈ ਅਤੇ ਇੱਥੇ ਹਫ਼ਤਾ ਰਹੇ ਅਤੇ ਪਿੰਡ ਨੂੰ ਬਹੁਤ ਬਖਸ਼ ਬਖਸ਼ੀ, ਜਿਨ੍ਹਾਂ ਦੇ ਔਲਾਦਾਂ ਹੈ ਨਹੀਂ ਸੀ ਔਲਾਦਾਂ ਦਿੱਤੀਆਂ।
ਹਾਂਜੀ ਹਾਂਜੀ
ਅਤੇ
ਤੀਰ ਸਾਹਿਬ ਇੱਥੇ ਤੀਰ ਛੱਡਿਆ ਸੀ ਉੱਥੇ।
ਹਾਂਜੀ ਹਾਂਜੀ
ਇੱਥੋਂ ਤੀਰ ਛੱਡਿਆ ਜੀ, ਤੀਰ ਸਾਹਿਬ ਉੱਥੇ ਜਿੱਥੇ ਗੁਰਦੁਆਰਾ ਵੱਜਦਾ ਉੱਥੇ ਖੂਹ ਲੱਗਿਆ, ਮਿੱਠਾ ਪਾਣੀ ਨਿਕਲਿਆ।
ਉਹ ਨਵੇਂ ਪਿੰਡ। ਸਾਰੇ ਖੂਹਾਂ ਦਾ।
ਪਹਿਲਾਂ ਉੱਥੇ ਪੰਜ ਖੂਹ ਸੀ, ਸਾਰਿਆਂ ਦਾ ਬਹੁਤ ਖਾਰਾ ਪਾਣੀ ਹੈ ਜੀ, ਮੌਕੇ 'ਤੇ ਵੀ ਜਾ ਕੇ ਦੇਖ ਸਕਦੇ ਹੋ, ਪੂਰਾ ਮਿੱਠਾ ਪਾਣੀ ਹੈ, ਗੁਰੂ ਘਰ ਦੇ ਵਿੱਚ ਹੈ ਖੂਹ ਉਹ।
ਹੁਣ ਵੀ ਮਿੱਠਾ ਹੈਗਾ।
ਹਾਂਜੀ ਬਾਬਾ ਜੀ ਨੇ ਦੱਸਿਆ ਕਿ ਇੱਕ ਇੱਥੇ ਨਾ ਬਾਲ ਜਿੰਨਾ ਕਰੈਕ ਹੈਗਾ ਸੀ, ਕੋਈ ਵੀ ਵਸਤੂ ਪਾਓ ਪਰ ਇਹਦੇ ਵਿੱਚ ਪਾਣੀ ਜਦੋਂ ਦੁੱਧ ਪਾਰ ਨਹੀਂ ਹੁੰਦਾ, ਪਾਰ ਨਹੀਂ ਹੁੰਦਾ।
ਨਾ ਹੁੰਦਾ ਨਹੀਂ ਜੀ ਨਾ।
ਥੋੜ੍ਹਾ ਜਿਹਾ ਇੱਕ ਕਰੈਕ ਹੈ ਇਹਦੇ ਵਿੱਚ, ਘੋੜੇ ਦਾ ਪੈਰ ਰੱਖਿਆ ਗਿਆ ਸੀ, ਪਰ ਇਹਦੇ ਵਿੱਚ ਕੋਈ ਵੀ ਚੀਜ਼ ਪਾਓ ਉਹ ਪਾਰ ਨਹੀਂ ਆਉਂਦੀ।
ਹਾਂ ਹਾਂ। ਹੂੰ ਹੂੰ। ਬਾਕੀ ਜੀ ਇਹ ਜਿੱਥੇ ਉੱਥੇ ਆਪਣੇ ਬੇਰੀ ਸਾਹਿਬ ਥੱਲੇ ਦੁੱਧ ਛਕਿਆ ਸੀ, ਉੱਥੇ ਜਿਹੜਾ ਬੇਰ ਹੈ, ਬੇਰੀ ਨੂੰ ਕੱਚਾ ਹੈ ਪੱਕਾ ਹੈ, ਉਹਦੇ ਵਿੱਚ ਜਿਵੇਂ ਆਪਾਂ ਕੱਦੂ ਜਾਂ ਨਹੁੰ ਖਬੋਰੀਏ, ਉਹਦੇ ਵਿੱਚ ਲਾਜ਼ਮੀ ਨਿਸ਼ਾਨੀ ਹੋਊ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਕੋਈ ਐ ਨਹੀਂ ਦੇਖ ਸਕਦਾ ਵੀ ਉੱਥੇ ਭਾਲ ਨਹੀਂ ਸਕਦਾ ਬ- ਗੋਲ ਨਿਸ਼ਾਨੀ ਤੋਂ ਬਗੈਰ।
ਠੀਕ ਹੈ ਬਾਬਾ ਜੀ।
ਉਹਦੇ ਵਿੱਚ ਲੱਗੀ ਹੋ ਨਿਸ਼ਾਨੀ ਜਾਣੀ ਉਹੀ ਨਹੁੰ ਦੀ, ਜਿਵੇਂ ਕੱਦੂ ਚ ਨਹੁੰ ਐਂ ਘੋੜੀਏ ਮਾੜਾ ਜਿਹਾ ਰਿਣ ਹੋਊ ਉੱਥੇ।
ਠੀਕ ਹੈ ਬਾਬਾ ਜੀ। ਠੀਕ। ਹਾਂਜੀ, ਬੜੇ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਦਰਸ਼ਨ ਹੁੰਦੇ ਆ। ਸੋ ਅੱਜ ਸਾਡੇ ਬੜੇ ਚੰਗੇ ਕਰਮ ਸੀ। ਸੋ ਬਾਬਾ ਜੀ ਦੇਖੋ ਜੀ, ਪੰਡਤ ਗੁੱਜਰ ਰਾਮ ਜੀ ਦੇ ਵੰਸ਼ ਦੇ ਵਿੱਚੋਂ ਨੇ, ਸਿੱਖੀ ਸਰੂਪ ਦੇ ਵਿੱਚ ਨੇ, ਜਿਨ੍ਹਾਂ ਨੇ ਇਹ ਚੀਜ਼ ਸਾਂਭੀ ਹੋਈ ਆ।
ਹਾਂ
ਸੋ ਮਹਾਰਾਜ ਦੇ ਬਚਨ ਵੀ ਸੀ ਕਿ ਤੁਸੀਂ ਇਹਨਾਂ ਨੂੰ ਆਮ ਬਰਤਨਾਂ ਵਾਂਗ ਨਹੀਂ ਵਰਤਣਾ, ਤੁਹਾਡੇ ਘਰ ਅਪਾਰ ਕਿਰਪਾ ਹੁੰਦੀ ਰਹੇਗੀ।
ਨਾ, ਹਾਂ ਹਾਂ, ਦੁੱਧ ਨਹੀਂ ਜੀ ਵੇਚਣਾ, ਉਹਦੇ ਬਚਨ ਕਰੇ ਤੇ ਇਹਨਾਂ ਨੇ ਵੀ ਬਾਰਾਂ ਮਹੀਨੇ ਤੀਹ ਦਿਨ ਤੁਹਾਡੇ ਦੁੱਧ ਨਹੀਂ ਜਾਣਾ, ਦੁੱਧ ਵੇਚਣਾ ਨਹੀਂ, ਚਾਹੇ ਕਿਸੇ ਦੇ ਮਣ ਹੈ ਚਾਹੇ ਪਾਈਆ ਹੈ, ਵੀ ਵੇਚਣਾ ਨਹੀਂ, ਬਸ ਆਪਦੇ ਘਰੀਂ ਆਪਦਾ ਡੰਗ ਲਾਉਣਾ ਹੈ।
ਸੋ ਪਾ ਹਾਂਜੀ।
ਵੀ ਜਿਹੜਾ ਵੇਚੂਗਾ ਤਾਂ ਉਹ ਥੋੜ੍ਹਾ ਬੜਾ ਨੁਕਸਾਨ ਵੀ ਹੋ ਸਕਦਾ ਉਹਦਾ।
ਠੀਕ ਹੈ ਜੀ। ਠੀਕ ਹੈ।
ਅਤੇ ਇਹ ਵੀ ਬਚਨ ਕਰੇ ਤੇ ਅਤੇ ਬਾਕੀ ਫਿਰ ਸਾਡੇ ਦਾਦੇ ਆਏ ਤੇ ਨਾਲ ਇੱਥੇ ਦੁੱਧ ਪਿਆਉਣ ਨਾਲ ਆ ਗਏ, ਅਤੇ ਉਹ ਜੀ ਬੀੜੀ ਬੱਤੀ ਨਹੀਂ ਪੀਂਦੇ ਹਨ ਜਮਾਂ, ਕੋਈ ਵੀ ਵੈਰ ਨਹੀਂ।
ਠੀਕ ਹੈ ਬਾਬਾ ਜੀ।
ਅੱਜ ਉਹ ਦਾਦਿਆਂ ਨੂੰ ਉਦਮ ਕਰਾਉਣਾ ਵੱਜਦਾ ਉਹ ਹੁਣ ਮੌਕੇ 'ਤੇ ਦੇਖ ਸਕਦੇ ਹੋ, ਮੰਡੀ ਮਾਨਸਾ ਰਹਿੰਦੇ ਆ ਉਹ, ਸਾਰਾ ਪਰਿਵਾਰ ਹੀ, ਪੰਜ ਚਾਰ ਸੌ ਜੀਅ ਹੋਊ ਉਹ ਹੁਣ, ਉਹਨਾਂ ਨੂੰ ਨਾਲ ਬਖਸ਼ ਹੋਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦਰਸ਼ਨ ਕਰਵਾਉਣ ਦੇ ਲਈ।
ਹਾਂ।
ਹਾਂਜੀ ਸੰਗਤ ਜੀ, ਕਰੋ ਉਸ ਇਤਿਹਾਸਕ ਖੂਹ ਦੇ ਦਰਸ਼ਨ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਟਹਿਲ ਰਹੇ ਸਨ, ਸੋ ਉਹਨਾਂ ਨੇ ਬਚਨ ਕੀਤੇ ਸੀ ਕਿ ਇਸ ਜਗ੍ਹਾ ਤੇ ਖੂਹ ਹੋਵੇਗਾ, ਉਸ ਦੇ ਵਿੱਚ ਬਰੋਟਾ ਯਾਨੀ ਕਿ ਬੋਹੜ ਦਾ ਦਰਖਤ ਹੋਵੇਗਾ। ਸੋ ਜਿਵੇਂ ਜਿਵੇਂ ਉਹ ਵਧੇਗਾ, ਸੋ ਸਿੱਖੀ ਪ੍ਰਫੁੱਲਤ ਹੋਵੇਗੀ। ਸੋ ਦੱਸਣ ਮੁਤਾਬਕ ਅੱਜ ਇਸ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਨਾ ਦੋ ਬੱਚੇ ਗੁਰਸਿੱਖ ਨੇ। ਸੋ ਉਵੇਂ ਉਵੇਂ ਇਹ ਇਤਿਹਾਸ ਵਧ ਰਿਹਾ ਜੀ, ਜਿਵੇਂ ਜਿਵੇਂ ਗੁਰੂ ਮਹਾਰਾਜ ਜੀ ਦੇ ਬਚਨ ਹੋਏ ਸਨ। ਅੱਗੇ ਸਾਨੂੰ ਖੂਹ ਦੇ ਦਰਸ਼ਨ ਕਰਵਾਉਣੇ ਜੀ। ਆਹ ਦੇਖੋ ਜੀ, ਬੜਾ ਪ੍ਰਤੱਖ ਬਣ ਰਹੀ ਹੈ ਜੀ ਮਹਾਰਾਜ ਦੀ। ਮਹਾਰਾਜ ਦੇ ਬਚਨ ਅਨੁਸਾਰ ਇਹ ਖੂਹ ਲੱਗਿਆ ਜੀ। ਦੇਖੋ, ਤੇ ਪੁਰਾਣੀਆਂ ਨਾਨਕਸ਼ਾਹੀ ਇੱਟਾਂ ਲੱਗੀਆਂ ਹੋਈਆਂ ਹਨ। ਸੋ ਇੱਥੇ ਬਚਨ ਹੋਈ ਸੀ ਕਿ ਇਹਦੇ ਵਿੱਚ ਬੋਹੜ ਦਾ ਦਰਖਤ ਹੋਵੇਗਾ, ਜਦੋਂ ਦਰਖਤ ਵੱਡਾ ਹੋਵੇਗਾ ਤਾਂ ਸਿੱਖੀ ਪੂਰੀ ਜ਼ੋਰਾਂ ਤੇ ਹੋਵੇਗੀ। ਸੋ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਅੱਜ ਵੀ ਹਰੇਕ ਘਰ ਦੇ ਵਿੱਚ ਇੱਕ ਬੱਚੇ ਸਿੱਖ ਨੇ, ਜਿਹੜੀ ਕਿ ਸਿੱਖੀ ਪ੍ਰਫੁੱਲਤ ਹੋ ਰਹੀ ਜੀ। ਪੁਰਾਤਨ ਖੂਹ ਦੇ ਦਰਸ਼ਨ ਕਰੋ ਜੀ। ਸੋ ਸੰਗਤ ਜੀ, ਹੁਣ ਅਸੀਂ ਖੜ੍ਹੇ ਹਾਂ ਪਿੰਡ ਖਿਆਲੇ ਦੇ ਵਿੱਚ ਗੁਰਦੁਆਰਾ ਗੁਰੂਸਰ ਦੇ ਸਾਹਮਣੇ। ਤੁਸੀਂ ਇੱਥੋਂ ਦਾ ਇਤਿਹਾਸ ਸੁਣਿਆ, ਦੇਖਿਆ। ਸੋ ਗੁਰਦੁਆਰਾ ਬੇਰੀ ਸਾਹਿਬ ਸਾਹਿਬ ਦਾ ਇਤਿਹਾਸ ਆਪਾਂ ਤੁਹਾਨੂੰ ਦਿਖਾਇਆ। ਸੋ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਜਗ੍ਹਾ 'ਤੇ ਬਿਰਾਜਮਾਨ ਸਨ ਗੁਰੂ ਗੁਰਦੁਆਰਾ ਗੁਰੂ ਸਾਹਿਬ ਦੇ ਵਿੱਚ, ਤਾਂ ਸੰਗਤਾਂ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ ਸਾਡੇ ਪਿੰਡ ਦਾ ਪਾਣੀ ਖਾਰਾ ਗਾ, ਸੋ ਇੱਥੇ ਬਹੁਤ ਪਾਣੀ ਦੀ ਪ੍ਰੋਬਲਮ। ਤਾਂ ਗੁਰੂ ਮਹਾਰਾਜ ਜੀ ਨੇ ਇੱਥੋਂ ਤੀਰ ਛੱਡਿਆ ਸੀ, ਕਿਹਾ ਸੀ ਕਿ ਜਿਸ ਜਗ੍ਹਾ ਇਹ ਤੀਰ ਡਿੱਗੇਗਾ ਉਸ ਜਗ੍ਹਾ ਖੂਹ ਖੁਦਵਾਇਆ ਜਾਏਗਾ, ਉਸ ਖੂਹ ਦਾ ਪਾਣੀ ਮਿੱਠਾ ਹੋਵੇਗਾ। ਸੋ ਹੁਣ ਆਪਾਂ ਗੁਰਦੁਆਰਾ ਤੀਰਥਸਰ ਸਾਹਿਬ ਦੇ ਵਿੱਚ ਜਾ ਰਹੇ ਹਾਂ। ਸੋ ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਬਣੇ ਰਹੋ ਬਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।